ਵਾਹਿਗੁਰੂ, ਔਰਤ ਮਕਾਨ ਦੀ ਛੱਤ ਉੱਤੇ ਘੁੰਮ ਰਹੀ ਹੈ, ਗਲੀ ਚੋਂ ਫਕੀਰ ਲੰਘਿਆ। ਉਸ ਔਰਤ ਨੇ, ਜਦੋਂ ਬੰਦੇ ਕੋਲ ਪੈਸਾ ਹੁੰਦਾ ਹੈ, ਦੌਲਤ ਹੁੰਦੀ ਹੈ, ਤਾਕਤ ਹੁੰਦੀ ਹੈ, ਮੈਂ ਪਿਛਲੇ ਦਿਨ ਕਿਹਾ, ਉਹ ਇੰਨਾ ਨਸ਼ੇ 'ਚ ਹੁੰਦਾ ਹੈ, ਉਹਨੂੰ ਸੱਚੀ ਮੁੱਚੀ ਬੰਦਾ ਬੰਦਾ ਨਹੀਂ ਨਜ਼ਰ ਆਉਂਦਾ। ਉਹ ਪਾਨ ਚਬਾਂਦੀ ਨੇ ਥੁੱਕ ਦਿੱਤਾ ਕਿਤੇ, ਚਲੋ ਲਫ਼ਜ਼ ਮਾੜਾ ਨਾ ਸਮਝਿਓ, ਉਹਦੇ ਸਿਰ ਤੇ ਜਾ ਪਿਆ। ਫਕੀਰ ਨੇ ਸਿਰਫ ਅੱਖਾਂ ਭਰ ਕੇ ਉੱਤੇ ਦੇਖਿਆ ਵੀ ਇਹ ਕੀ ਮੇਰੇ ਸਿਰ 'ਚ ਡਿੱਗ ਪਿਆ। ਉਸ ਔਰਤ ਤੋਂ ਇੰਨਾ ਵੀ ਬਰਦਾਸ਼ਤ ਨਹੀਂ ਹੋਇਆ। ਉਹਨੇ ਆਪਣੇ ਖਸਮ ਨੂੰ, ਆਪਣੇ ਮਾਲਕ ਨੂੰ ਕਿਹਾ, ਆਪਣੇ ਘਰ ਵਾਲੇ ਨੂੰ, ਕਹਿੰਦੀ ਆ ਮੰਗਤੇ ਦੀ ਕੀ ਤਾਕਤ ਤੇ ਮੇਰੇ ਵੱਲ ਅੱਖ ਝਾਕ ਜਾ ਅੱਖ ਭਰ ਕੇ। ਉਹ ਹੰਕਾਰੀ ਬੰਦਾ ਛੱਤ ਤੋਂ ਉਤਰਿਆ, ਹੱਥ 'ਤੇ ਡੰਡਾ ਸੀ, ਦੌੜ ਕੇ ਪੂਰੇ ਜ਼ੋਰ ਨਾਲ ਫਕੀਰ ਦੇ ਸਿਰ 'ਚ ਉਹਨੇ ਡੰਡਾ ਚਾ ਮਾਰਿਆ। ਉਸ ਬੰਦੇ ਨੇ ਕੁਝ ਨਹੀਂ ਕਿਹਾ। ਫਕੀਰ ਨੇ ਜਿੱਥੇ ਡੰਡਾ ਵੱਜਿਆ ਹੱਥ ਉੱਥੇ ਰੱਖਿਆ, ਖੂਨ ਦੇਖਿਆ ਹੱਥ ਨੂੰ ਲੱਗ ਗਿਆ। ਉਹ ਬੰਦਾ ਡੰਡਾ ਮਾਰ ਕੇ ਉੱਤੋਂ ਔਰਤ ਦੇਖ ਰਹੀ ਖੁਸ਼ੀ 'ਚ ਕਿਲਕਾਰੀਆਂ ਮਾਰਦੀ ਗੁੜਕਦੀ। ਇਹ ਬੰਦਾ ਡੰਡਾ ਮਾਰ ਕੇ ਤੇਜ਼ੀ ਨਾਲ ਜਦੋਂ ਮਕਾਨ ਦੀ ਛੱਤ ਤੇ ਜਾਣ ਲੱਗਾ, ਉੱਪਰ ਪੌੜੀ ਦੇ ਸਿਖਰ ਤੇ ਪਹੁੰਚਦਿਆਂ ਪੈਰ ਤਿਲਕਿਆ, ਜ਼ਮੀਨ ਤੇ ਡਿੱਗਾ, ਨਾਲ ਹੀ ਸਿਰ ਪਾਟ ਗਿਆ, ਖੁੱਲ ਗਿਆ, ਮੌਤ ਹੋ ਗਈ। ਔਰਤ ਥੱਲੇ ਆ ਗਈ, ਇਹ ਨਸ਼ਾ ਲਹਿ ਗਿਆ ਥੱਲੇ ਚੰਗੀ ਤਰ੍ਹਾਂ। ਮੈਂ ਪਰਸੋਂ ਵੀ ਕਿਹਾ, ਦੁੱਖ ਇੱਕ ਐਸੀ ਵੱਡੀ ਚੀਜ਼ ਹੈ, ਵੱਡਿਆਂ ਵੱਡਿਆਂ ਦੇ ਅੰਦਰ ਸੈੱਟ ਕਰ ਦਿੰਦਾ। ਉਹ ਥੱਲੇ ਡਿੱਗਾ ਪਿਆ, ਤੜਫਦਿਆਂ ਮੌਤ ਹੋਈ। ਉਹ ਕੋਲ ਆਈ, ਫਕੀਰ ਪਰਾਂ ਬੈਠਾ ਸੀ ਜਿਹਦੇ ਸਿਰ 'ਚ ਡੰਡਾ ਮਰਵਾਇਆ। ਉਹਨੇ ਆਉਂਦਿਆਂ ਸਾਰ ਕਿਹਾ, ਬਾਬਾ ਮੈਨੂੰ ਬਖਸ਼ ਦੇ। ਉਹ ਕਹਿੰਦਾ, ਬੀਬਾ ਤੂੰ ਕੌਣ? ਉਹ ਕਹਿੰਦੀ, ਮੈਨੇ ਜਿਹਨੇ ਉੱਤੋਂ ਸੱਟਿਆ ਤੇਰੇ ਸਿਰ 'ਚ ਪਾਨ, ਇਹ ਮੇਰਾ ਘਰ ਵਾਲਾ, ਮੇਰਾ ਮਾਲਕ ਸੀ ਜਿਹੜਾ ਮਾਰ ਕੇ ਗਿਆ। ਉਹ ਰੱਬ ਦੇ ਭਰੋਸੇ ਤੇ ਉਹਦੇ ਮਾਨ ਤੇ ਜੀਣ ਵਾਲਾ, ਅੱਖਾਂ ਉਹਦੀਆਂ ਸਰੂਰ ਚ ਕਹਿੰਦਾ, ਅੱਛਾ, ਹੱਸ ਕੇ ਕਹਿੰਦਾ ਹੈ, ਬੀਬਾ ਮੈਂ ਤੈਨੂੰ ਸੱਚ ਦੱਸਾਂ, ਮੇਰੇ ਤੇਰਾ ਕੋਈ ਕਸੂਰ ਨਹੀਂ। ਤੇ ਕਹਿੰਦਾ ਮੇਰਾ ਵੀ ਕੋਈ ਕਸੂਰ ਨਹੀਂ, ਤੂੰ ਨਾ ਮਾਫੀ ਮੰਗ। ਕਹਿੰਦੀ ਫਿਰ ਕਾਹਦਾ? ਕਹਿੰਦਾ ਇਹ ਤਾਂ ਮਾਲਕਾਂ ਮਾਲਕਾਂ ਦਾ ਝਗੜਾ ਸੀ, ਤੇਰੇ ਮਾਲਕ 'ਚ ਤਾਕਤ ਤੇ ਉਹ ਸਿਰ ਪਾੜ ਸਕਦਾ ਹੈ, ਤੈਨੂੰ ਆਪਣੇ ਮਾਲਕ ਦਾ ਮਾਣ ਸੀ ਤੇ ਮੈਨੂੰ ਆਪਣੇ ਮਾਲਕ ਦਾ ਮਾਣ ਸੀ, ਉਹ ਸਿਰ ਪਾੜਨ ਵਾਲੇ ਨੂੰ ਧਰਤੀ ਤੋਂ ਚੁੱਕ ਸਕਦਾ ਹੈ। ਪੁਰਾਣਾ ਸਾਹਿਬ ਜੀ ਨੇ ਸਤਰਾਂ ਲਿਖੀਆਂ ਨੇ ਕਿ ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ, ਮੇਰੇ ਮਾਲਿਕ ਕੋ ਮੇਰੀ ਹਮਾਇਤ ਜ਼ਰੂਰ ਥੀ। ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ, ਮੇਰੇ ਮਾਲਕ ਕੋ ਮੇਰੀ ਹਮਾਇਤ ਜ਼ਰੂਰ ਥੀ। ਤੇਰਾ ਮਾਲਕ ਆਇਆ ਉਹ ਸੱਟ ਪਟਾ ਗਿਆ, ਫਕੀਰ ਕਹਿੰਦਾ, ਫਿਰ ਮੇਰੇ ਮਾਲਕ ਕੋ ਵੀ ਖਿਆਲ ਆ ਗਿਆ। ਤੇਰਾ ਮਾਲਕ ਆਇਆ ਉਹ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ ਉਹ ਲੇਖਾ ਮੁਕਾ ਗਿਆ। ਪਿਆਰਿਓ, ਚੇਤੇ ਰੱਖਿਓ, ਇੱਕ ਪਾਸੇ ਮਾਣ ਹੈ ਦੁਨੀਆ ਦਾ, ਇੱਕ ਪਾਸੇ ਮਾਣ ਹੈ ਆਪਣੇ ਗੁਰੂ ਦਾ। ਇਸੇ ਕਰਕੇ ਸ਼ਬਦ ਮਾਣ ਹੀ ਵਰਤਿਆ। ਮੈਂ ਕਹਿੰਦਾ ਗੁਰੂ ਅਰਜਨ ਦੇਵ ਕਿੱਡੇ ਮਾਣ 'ਚ ਕਹਿੰਦੇ ਆ ਕਿ ਹੇ ਪ੍ਰਮਾਤਮਾ, ਮੇਰੇ ਕੋਲ ਗਿਆਨ ਨਹੀਂ, ਮੇਰੇ ਕੋਲ ਸੁਰਤ ਦੀ ਇਕਾਗਰਤਾ ਦਾ ਧਿਆਨ ਨਹੀਂ, ਮੇਰੇ ਕੋਲ ਚੰਗੇ ਕਰਮ ਨਹੀਂ, ਮੇਰੇ ਕੋਲ ਤੇਰੀ ਕੀਮਤ ਜਾਣਨ ਦਾ ਖਿਆਲ ਵੀ ਨਹੀਂ, ਬਸ ਇੱਕ ਭਰੋਸੇ ਤੇ ਜੀਨਾ, ਮੈਨੂੰ ਮਾਣ ਹੈ ਮੇਰਾ ਗੁਰੂ ਨਾਨਕ ਸਭ ਤੋਂ ਵੱਡਾ ਜਿਹਨੇ ਮੇਰੀ ਰੱਖ ਲਈ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਤਿਗੁਰੂ ਅੱਜ ਕਹਿ ਰਹੇ ਨੇ, ਝੂਠੈ ਮਾਨ ਕਹਾਂ ਕਰੈ, ਕਾਹਦਾ ਮਾਣ ਕਰਨਾ ਹੈ ਨਾਸ਼ਵੰਤਾਂ ਦਾ। ਜਗ ਸੁਪਨੇ ਜਿਉ ਜਾਨ, ਇਹ ਸੁਪਨੇ ਵਤ ਹੈ ਜਗ, ਇਨਮੈਂ ਕਛ ਤੇਰੋ ਨਹੀਂ, ਕੁਛ ਵੀ ਤੇਰਾ ਨਹੀਂ।